ਤੇ ਇਹਦਾ ਸਬੂਤ ਚੈਰਿਟੀ ਇਵੈਂਟ ਹੈ ਕਿ ਆਪਣੇ ਪ੍ਰੋਫਿਟ ਦੇ ਵਿੱਚ ਉਹ ਆਮ ਲੋਕ ਜਿਹੜੇ ਸਾਡੇ ਏਰੀਏ ਦੇ ਹੁੰਦੇ ਨੇ ਲੋੜਵੰਦ, ਉਹਨਾਂ ਦੀ ਹੈਲਪ ਕਰਦੀ ਹੈ। ਰਿਸੈਪਸ਼ਨ ਏਰੀਆ ਓਪਨ ਹੋਣ ਦੇ ਨਾਲ ਕਿ ਜੇ ਤੁਸੀਂ ਆਪਣੇ ਦੋ ਸੌ ਪੁਆਇੰਟ ਕਰਦੇ ਹੋ, ਤੁਹਾਨੂੰ ਆਈਫੋਨ ਮਿਲਣ ਦੀ ਓਪਰਚੁਨਿਟੀ ਮਿਲੇਗੀ। ਤੇ ਇਹਦੇ ਵਿੱਚ ਸਾਰੀ ਆ ਬੋਰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿੱਦਾਂ ਜਿੱਦਾਂ ਇੱਥੇ ਲਿਖਿਆ ਉਦਾਂ ਉਦਾਂ ਤੁਹਾਨੂੰ ਆਫਰ ਜਾਂ ਗਿਫਟ ਮਿਲਣਗੇ ਕੰਪਨੀ ਦੇ ਵੱਲੋਂ, ਜਿਨ੍ਹਾਂ ਨੇ ਜੁਆਇਨਿੰਗ ਕੀਤੀ ਹੈ। ਤੇ ਜਿਨ੍ਹਾਂ ਨੇ ਜੁਆਇਨਿੰਗ ਨਹੀਂ ਕੀਤੀ, ਉਹਨਾਂ ਕੋਲ ਮੌਕਾ ਹੈ ਕਿ ਉਹ ਆਪਣੀ ਵਧੀਆ ਇਨਕਮ ਘਰੇ ਬੈਠ ਕੇ ਕਰ ਸਕਦੇ ਨੇ।
ਆ ਮੈਨੂੰ ਜੁਆਇਨ ਕਰਵਾਇਆ ਸੀ ਮੇਰੀ ਭਾਬੀ ਨੇ। ਮੇਰੀ ਡੇਲੀ ਦੀ ਅਰਨਿੰਗ ਹੈਗੀ ਆ ਨੌਂ ਸੌ ਰੁਪਈਆ ਤੇ ਮੈਂ ਛੇ ਮਹੀਨਿਆਂ ਦੇ ਵਿੱਚ ਡੇਢ ਲੱਖ ਰੁਪਈਆ ਐਮ ਐਸ ਕਿਊ ਤੋਂ ਕਮਾ ਚੁੱਕੀ ਹਾਂ ਤੇ ਮੇਰੀ ਮੰਥਲੀ ਸੈਲਰੀ ਹੈਗੀ ਆ ਦਸ ਹਜ਼ਾਰ। ਤੇ ਮੈਂ ਸਾਰਿਆਂ ਦਾ ਦਿਲੋਂ thank you ਕਰਨਾ ਚਾਹੁੰਦੀ ਹਾਂ and thank you Linda ma'am, Gagan ma'am and Kuldeep ma'am. Thank you.
ਮੇਰਾ ਨਾਮ ਕੁਲਦੀਪ ਕੌਰ ਆ। ਮੈਨੂੰ ਐਮ ਐਸ ਕਿਊ ਜੁਆਇਨ ਕੀਤੇ ਹੋਏ ਸੱਤ ਮੰਥ ਹੋ ਗਿਆ। ਸੱਤ ਮੰਥ ਦੇ ਵਿੱਚ ਵਿੱਚ ਮੈਂ ਤਿੰਨ ਲੱਖ ਦੇ ਨੀਅਰ ਨੀਅਰ ਇਨਕਮ ਕਰ ਚੁੱਕੀ ਆ। ਇੱਕ ਆਨਲਾਈਨ ਪਲੇਟਫਾਰਮ ਆ ਬ੍ਰਾਂਡ ਪ੍ਰਮੋਸ਼ਨ ਦਾ। ਤੁਸੀਂ ਛੋਟੀ ਜਿਹੀ ਇਨਵੈਸਟਮੈਂਟ ਤੋਂ ਬਹੁਤ ਵੱਡੀ ਇਨਕਮ ਕਰ ਸਕਦੇ ਹੋ ਟੀਮ ਗਰੋ ਕਰਕੇ।
ਸੀਨੀਅਰ ਐਸੋਸੀਏਟ ਦੀ ਨੇ, ਜਿਹਦੇ ਵਿੱਚ ਸੱਠ ਹਜ਼ਾਰ ਮੇਰੀ ਸੈਲ ਸੈਲਰੀ ਹੈਗੀ ਆ। ਬਾਕੀ ਇਹ ਕੰਪਨੀ ਬ੍ਰਾਂਡ ਪ੍ਰਮੋਸ਼ਨ ਦੀ ਕੰਪਨੀ ਹੈ। ਇਹਦੇ ਵਿੱਚ ਆਪਾਂ ਛੋਟੀਆਂ ਛੋਟੀਆਂ ਵੀਡੀਓ ਨੂੰ ਵਾਚ ਕਰਕੇ ਬ੍ਰਾਂਡ ਨੂੰ ਪ੍ਰਮੋਟ ਕਰਨਾ ਹੁੰਦਾ ਹੈ ਤੇ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ ਹੰਡਰਡ ਪਰਸੈਂਟ ਪੇ ਕਰਦੀ ਹੈ, ਜਿਹਦੇ ਵਿੱਚੋਂ ਤੀਹ ਪਰਸੈਂਟ ਸਾਨੂੰ ਰੈਗੂਲਰ ਇੰਪਲੋਈ ਨੂੰ ਦਿੱਤਾ ਜਾਂਦਾ ਹੈ, ਬਾਕੀ ਸੱਤਰ ਪਰਸੈਂਟ ਖੁਦ ਇਸ ਕੰਪਨੀ ਨੂੰ ਪ੍ਰੋਫਿਟ ਹੈਗਾ। ਤੇ ਇਹਦਾ ਸਬੂਤ ਚੈਰਿਟੀ ਇਵੈਂਟ ਵੀ ਅੱਜ ਓਪਨਿੰਗ ਦੇ ਨਾਲ ਨਾਲ ਇਹ ਕੰਪਨੀ ਚੈਰਿਟੀ ਇਵੈਂਟ ਵੀ ਕਰਵਾ ਰਹੀ ਹੈ। Thank you.
ਜਾਣੀ ਹੈ ਇਦਾਂ ਜੋ ਵੀ ਆ, ਕੋਈ ਵੀ ਆਨਲਾਈਨ ਪਲੇਟਫਾਰਮ ਚੈਰਿਟੀ ਵਗੈਰਾ ਨਹੀਂ ਕਰਾਉਂਦੇ ਜੋ ਕਿ ਐਮ ਐਸ ਕਿਊ ਸਾਨੂੰ ਪ੍ਰੋਵਾਈਡ ਕਰਦਾ ਹੈ। ਹਰ ਇੱਕ ਤਰ੍ਹਾਂ ਸਾਡੀ ਹੈਲਪ ਕਰਦਾ ਹੈ, ਮੀਟਿੰਗਾਂ ਵੀ ਕਰਵਾਉਂਦਾ ਹੈ। ਈਵਨ ਕਿ ਅੱਜ ਜੋ ਕੁਝ ਵੀ ਹੋ ਰਿਹਾ ਸੀ ਆਪਣੇ ਖਰਚੇ ਤੇ ਨਹੀਂ ਕਰ ਰਹੇ, ਸਭ ਕੁਝ ਸਾਨੂੰ ਕੰਪਨੀ ਹੀ ਦੇ ਰਹੀ ਹੈ। ਸਪੈਸ਼ਲੀ ਉਹਨਾਂ ਦਾ ਮੋਟੀਵੇਟ ਇਹ ਹੈ ਕਿ ਜਿਹੜਾ ਮਤਲਬ ਇੰਡੀਆ ਦੇ ਵਿੱਚ ਜਿਹੜੇ ਬਾਹਰ ਜਾ ਕੇ ਜਿਵੇਂ ਹਾਊਸ ਵਾਈਫਸ ਨੇ, ਸਟੂਡੈਂਟਸ ਨੇ, ਜਾਂ ਫਿਰ ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚ ਮਤਲਬ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ, ਉਹਨਾਂ ਵਾਸਤੇ ਉਹਨਾਂ ਨੇ ਸਪੈਸ਼ਲੀ ਪਲੇਟਫਾਰਮ ਬਣਾਇਆ ਹੈ। ਬੈਸਟ ਪਲੇਟਫਾਰਮ ਆ। ਤੁਸੀਂ ਜੇ ਸਤਾਰਾਂ ਸੌ ਪੰਜਾਹ ਦੀ ਇਨਵੈਸਟਮੈਂਟ ਕਰਦੇ ਹੋ ਤਾਂ ਤੁਹਾਨੂੰ ਡੇਲੀ ਦੇ ਪੰਜਾਹ ਰੁਪੀਸ ਆਉਣੇ। ਸਿੰਪਲੀ ਤੁਸੀਂ ਟਾਸਕ ਦੇਖਣੇ ਆ, ਦਸ ਟਾਸਕ ਤੁਸੀਂ ਡੇਲੀ ਦੇਖਣੇ ਹੈਗੇ ਆ। ਅਗਰ ਤੁਸੀਂ ਛੇ ਹਜ਼ਾਰ ਦੀ ਇਨਵੈਸਟਮੈਂਟ ਕਰਦੇ ਹੋ ਤੇ ਤੁਹਾਨੂੰ ਡੇਲੀ ਦੇ ਸਤਾਰਾਂ ਵੀਡੀਓਜ਼ ਮਿਲਦੀਆਂ ਨੇ, ਉਹਦੇ ਵਿੱਚ ਤੁਹਾਨੂੰ ਡੇਲੀ ਦੇ ਇੱਕ ਸੌ ਸੱਤਰ ਰੁਪੀਸ ਇਨਕਮ ਹੁੰਦੀ ਹੈ। ਅਗਰ ਤੁਸੀਂ ਸਤਾਰਾਂ ਹਜ਼ਾਰ ਪੰਜ ਸੌ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਡੇਲੀ ਦਾ ਪੰਜ ਸੌ ਰੁਪਇਆ ਆਉਂਦਾ ਹੈ। ਈਵਨ ਕਿ ਜਿਵੇਂ ਜਿਵੇਂ ਤੁਸੀਂ ਆਪਣੀ ਟੀਮ ਗਰੋ ਕਰਦੇ ਹੋ, ਤੁਹਾਡੀਆਂ ਸੈਲਰੀਆਂ ਵੀ ਲੱਗਦੀਆਂ। ਜਿਵੇਂ ਕਿ ਮੇਰੀ ਫਰਸਟ ਸੈਲਰੀ ਦਸ ਹਜ਼ਾਰ ਲੱਗੀ ਸੀ, ਸੈਕੰਡ ਸੈਲਰੀ ਮੇਰੀ ਪੱਚੀ ਹਜ਼ਾਰ ਲੱਗੀ ਹੈ, ਉਹ ਹੁਣ ਮੇਰੀ ਸੈਲਰੀ ਸੱਠ ਹਜ਼ਾਰ ਹੈ। ਈਵਨ ਕਿ ਮੈਨੂੰ ਮੇਰੀ ਟੀਮ ਦੀ ਵੀ ਇਨਕਮ ਆ ਰਹੀ ਹੈ, ਮੰਥਲੀ ਮੈਂ ਇੱਕ ਲੱਖ ਪਲੱਸ ਇਨਕਮ ਕਰ ਰਹੀ ਹਾਂ। Thank you.
Video ਬਣਾਉਣੀ।
ਫੋਟੋ ਕਿ ਵੀਡੀਓ? ਵੀਡੀਓ ਕਹਿਣ ਡਏ ਤੈਨੂੰ ਤੈਨੂੰ ਸਮਝ ਨਹੀਂ ਲੱਗਦੀ।
ਉਹ ਬੱਲੇ, ਠੀਕ ਹੈ, ਲੱਗ ਜਾ, ਲੱਗ ਜਾ, ਲੱਗ ਜਾ।
ਮੈਂ ਪਿੰਡ ਪੰਜੂਰਾਏ ਦੀ ਹਾਂ ਤੇ ਐਮ ਮੈਂ ਐਮ ਐਸ ਕਿਊ 'ਚ ਵਰਕ ਕਰਦੀ ਹਾਂ। ਐਮ ਐਸ ਕਿਊ ਨੇ ਮੈਨੂੰ ਰਿਸੈਪਸ਼ਨ ਏਰੀਆ ਖੋਲ੍ਹ ਕੇ ਦਿੱਤਾ। ਆਪਾਂ ਪੰਜੂਰਾਏ ਦੇ ਵਿੱਚ ਰਿਸੈਪਸ਼ਨ ਏਰੀਆ ਖੋਲ੍ਹਿਆ, ਪੰਜਾਬ ਟੀਮ ਦਾ ਫਰਸਟ ਰਿਸੈਪਸ਼ਨ ਏਰੀਆ ਹੈ। ਐਮ ਐਸ ਕਿਊ ਕੰਪਨੀ ਇੱਕ ਬ੍ਰਾਂਡ ਪ੍ਰਮੋਟਿੰਗ ਕੰਪਨੀ ਹੈ। ਬ੍ਰਾਂਡ ਇਹਨਾਂ ਨੂੰ ਹੰਡਰਡ ਪਰਸੈਂਟ ਪੇ ਕਰਦੀ ਹੈ ਤੇ ਇਹਨਾਂ ਨੂੰ ਸੱਤਰ ਪਰਸੈਂਟ ਦਾ ਪ੍ਰੋਫਿਟ ਹੁੰਦਾ ਹੈ, ਇਹ ਸਾਨੂੰ ਤੀਹ ਪਰਸੈਂਟ ਪ੍ਰੋਫਿਟ ਦਿੰਦੇ ਹੈਗੇ ਆ। ਬਹੁਤ ਹੀ ਜੈਨੂਅਨ ਵਰਕ ਆ। ਆਪਾਂ ਸਿੰਪਲੀ ਟਾਸਕ ਦੇਖਣੇ ਆ, ਟਾਸਕ ਦੇ ਵਿੱਚ ਆਪਾਂ ਨੂੰ ਵੀਡੀਓਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਜਿਨ੍ਹਾਂ ਦੇ ਵਿਊਜ਼ ਦੇ ਕਰਕੇ ਇਹਨਾਂ ਨੂੰ ਪ੍ਰੋਫਿਟ ਹੁੰਦਾ ਹੈ ਤੇ ਉਹਦੇ 'ਚ ਹੀ ਸਾਨੂੰ ਬੈਨੀਫਿਟ ਆਉਂਦਾ ਵਾ, ਮੰਥਲੀ ਇਨਕਮ ਆਉਂਦੀ ਹੈ, ਸੈਲਰੀਆਂ ਲੱਗਦੀਆਂ ਨੇ ਤੇ ਬੈਸਟ ਪਲੇਟਫਾਰਮ ਆ ਔਰ ਚੈਰਿਟੀ ਇਵੈਂਟ ਵੀ ਇਹ ਪ੍ਰੋਵਾਈਡ ਕਰਦੇ ਆ। Thank you.
ਮੇਰਾ ਰਾ- ਮੇਰਾ ਨਾਮ ਰਾਜਵਿੰਦਰ ਕੌਰ। ਮੈਂ ਤਹਿ ਦਿਲੋਂ ਸਰਪੰਚ ਤੇ ਮੈਂਬਰਾਂ ਦਾ ਧੰਨਵਾਦ ਕਰਦੀ ਹਾਂ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਬੇਟੀ ਨੂੰ ਟਾਈਮ ਦਿੱਤਾ ਵਾ। ਮੇਰੀ ਬੇਟੀ ਬਹੁਤ ਜ਼ਿਆਦਾ ਵਧੀਆ ਐਮ ਐਸ ਕਿਊ ਕੰਪਨੀ 'ਚ ਕੰਮ ਕਰਦੀ। ਉਸ ਤੋਂ ਜ਼ਿਆਦਾ ਧੰਨਵਾਦ ਮੈਂ ਗਗਨ ਮੈਡਮ ਦਾ ਕਰਦੀ ਹਾਂ ਜਿਹਨੇ ਸਾਨੂੰ ਇਸ ਕੰਮ ਨਾਲ ਜੋੜਿਆ ਵਾ। ਸਾਨੂੰ ਬਹੁਤ ਵਧੀਆ ਇਹ ਕੰਮ ਲੱਗਦਾ ਵਾ, ਅਸੀਂ ਬਹੁਤ ਵਧੀਆ ਕੰਮ ਕਰਦੇ ਆ, ਵਧੀਆ ਕਮਾਈ ਕਰਦੇ। ਮੈਂ ਸਾਰਿਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਘਰ ਬੈਠੀ ਹਾਂ, ਹਰ ਇੱਕ ਦੀ ਧੀ, ਹਰ ਇੱਕ ਦਾ ਬੱਚਾ ਕੰਮ ਕਰ ਸਕਦਾ, ਕਰੋ। ਇਸ ਕੰਮ ਦੇ ਵਿੱਚ ਕੋਈ ਗਾਲ ਲਾਮਾ ਨਹੀਂ, ਕੋਈ ਮਿਹਣਾ ਨਹੀਂ, ਆਪਣਾ ਮਿਹਨਤ ਹੈ। ਕਹਿੰਦੇ ਬਾਪ ਨਾ ਬਹੀਆ, ਸਭ ਤੋਂ ਵੱਡਾ ਰੁਪਈਆ।